ਖੌਤੀਓ, ਇੱਕ ਪਾਸੇ ਤੇ ਰੋਂਦੇ ਹੋ ਕਿ ਤੁਹਾਡੇ ਪੰਜਾਬ ਦੇ ਵਿੱਚ ਈਸਾਈਆਂ ਨੇ ਕਬਜ਼ਾ ਕਰ ਲਿਆ, ਧੱਕੇ ਨਾਲ ਧਰਮ ਪਰਿਵਰਤਨ ਕਰ ਰਹੇ ਆ, ਤੇ ਦੂਜੇ ਪਾਸੇ ਤੁਸੀਂ ਕੀ ਕਰਤੂਤਾਂ ਡਾਹ ਰਹੇ ਹੋ? ਬਾਬੇ ਦੀਪ ਸਿੰਘ ਦੇ ਜਨਮ ਦਿਨ ਤੇ ਕੇਕ ਵੰਡਿਆ ਅੱਠ ਸੌ ਪਾਉਂਡ ਦਾ। ਸ਼ਰਮ ਨਾਲ ਡੁੱਬ ਕੇ ਮਰ ਜਾਓ। ਜਿੱਥੇ ਸਾਡੇ ਯੋਧਿਆਂ ਦੇ ਜਨਮ ਦਿਨਾਂ ਤੇ, ਗੁਰੂ ਸਾਹਿਬਾਂ ਦੇ ਗੁਰੂਪੁਰਬਾਂ ਦੇ ਉੱਤੇ ਦੇਗ ਪ੍ਰਸ਼ਾਦ ਬਣਨੀ ਹੀ ਰਹਿਤ ਮਰਿਆਦਾ ਦੇ ਵਿੱਚ ਹੈ, ਦੇਗ ਦੇਗ ਪ੍ਰਸ਼ਾਦ ਹੀ ਪ੍ਰਵਾਨਿਤ ਹੈ ਗੁਰੂ ਘਰ ਦੇ ਵਿੱਚ, ਤੇ ਤੁਹਾਡੇ ਵਰਗੇ ਮੂਰਖ ਕੇਕ ਕੱਟਦੇ ਫਿਰਦੇ ਆ। ਉਹ ਦਿਨ ਦੂਰ ਨਹੀਂ ਕਿ ਜਿੱਦਣ ਗੁਰਦੁਆਰਿਆਂ ਦੇ ਅੱਗੇ ਖੜ ਕੇ ਤੁਸੀਂ ਕਰੋਗੇ ਕਿ happy birthday to you Baba Deep Singh ji. Lakh ਦੀ ਲਾਹਨਤ ਉਹਨਾਂ ਬੰਦਿਆਂ ਦੇ ਜਿਹੜੇ ਗੁਰੂਆਂ ਦੇ ਗੁਰਪੁਰਬਾਂ ਦੇ ਉੱਤੇ ਤੇ ਸਾਡੇ ਸ਼ਹੀਦਾਂ ਸਿੰਘਾਂ ਦੇ ਜਨਮ ਦਿਨਾਂ ਦੇ ਉੱਤੇ ਕੇਕ ਕੱਟਦੇ ਫਿਰਦੇ, ਉਹ ਵੀ ਗੁਰੂ ਘਰ ਦੇ ਵਿੱਚ। ਲੱਖ ਦੀ ਲਾਹਨਤ ਹੈ ਤੁਹਾਡੇ। ਸਾਡੇ ਸਿਰਫ ਦੇਗ ਪ੍ਰਸ਼ਾਦ ਪ੍ਰਵਾਨਿਤ ਹੈ ਗੁਰੂ ਘਰ ਦੇ ਵਿੱਚ, ਇਦੂੰ ਬਿਨਾਂ ਹਰੇਕ ਚੀਜ਼ ਹਰਾਮ ਤੇ ਜ਼ਹਿਰ ਹੈ, ਗੁਰੂ ਘਰ ਦੇ ਵਿੱਚ ਨਹੀਂ ਬਣ ਸਕਦੀ। ਪਰ ਕੁਝ ਕੁ ਘਟੀਆ ਲੋਕ ਸਵਾਰਥ ਦੇ ਭੁੱਖੇ ਇਹ ਚੀਜ਼ਾਂ ਕਰ ਰਹੇ ਆ। ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ।